ਹਾਂਜੀ ਸਰ, ਇੱਕ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੈ, ਵੱਡੀ ਸਫਲਤਾ ਮਿਲੀ ਹੈ ਨਿਹਾਲ ਸਿੰਘ ਵਾਲਾ ਪੁਲਿਸ ਨੂੰ। ਕੀ ਹੈ ਮਾਮਲਾ ਜੀ?
ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ। ਉਹਦੇ ਤਹਿਤ ਸਾਡੇ ਸਬ ਇੰਸਪੈਕਟਰ ਐਸਆਈ ਬਲਵੀਰ ਸਿੰਘ ਨੇ ਉਹਨਾਂ ਪਾਸ ਜਿਹੜੀ ਮੁਖਬਰੀ ਹੋਈ ਸੀਗੀ ਤੇ ਉਹਨਾਂ ਨੇ ਇਹ ਵੀ ਇੱਕ ਟਰੱਕ ਨੰਬਰ PB 29X 9903 ਵਿੱਚ ਬੰਦੇ ਜਿਹੜੇ ਲਿਆ ਕੇ ਆਪਣਾ ਭੁੱਕੀ ਚੂਰਾ ਪੋਸਤ ਰਾਜਸਥਾਨ ਤੋਂ ਲਿਆ ਕੇ ਇੱਧਰ ਵੇਚਦੇ ਆ। ਤੇ ਇਹ ਇਤਲਾਹ ਮਿਲਣ ਤੇ ਇਹਨਾਂ ਨੇ ਨਾਕਾ ਲਾ ਲਿਆ ਜੀ ਦੀਨਾ ਸਾਈਡ। ਨਾਕਾ ਲਾ ਕੇ ਜਦੋਂ ਆਉਂਦੀ ਗੱਡੀ ਚੈੱਕ ਕੀਤੀ ਤਾਂ ਉਹਦੇ ਵਿੱਚ ਇਹਨਾਂ ਨੇ ਜਿਹੜੇ 30 ਕਿਲੋ ਭੁੱਕੀ ਚੂਰਾ ਪੋਸਤ ਪਲਾਸਟਿਕ ਦੇ ਗੱਟੂ ਵਿੱਚ ਪਾ ਕੇ ਰੱਖੀ ਹੋਈ ਸੀਗੀ ਤੇ ਉਹਨੂੰ ਜਦੋਂ ਚੈੱਕ ਕੀਤਾ ਤਾਂ ਉਹਨੂੰ ਮਿਲਣ ਤੇ ਬਰਾਮਦ ਹੋਣ ਤੇ ਇਹਦੇ ਖਿਲਾਫ ਵੀ ਭੁਪਿੰਦਰ ਸਿੰਘ ਪੁੱਤਰ ਬਿੱਕਰ ਸਿੰਘ ਬਾਕੀ ਵਾਸੀ ਸਰਾਵਾਂ ਵਾਲਾ, ਰਾਜਸਥਾਨ ਦਾ ਰਹਿਣ ਵਾਲਾ ਬੰਦਾ ਜਿਹੜਾ ਡਰਾਈਵਰੀ ਕਰਦਾ, ਉਹਦੇ ਨਾਲ ਜਿਹੜਾ ਹੈਲਪਰ ਸੀਗਾ ਜੀ ਉਹ ਬਲਵਿੰਦਰ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਫੂਲੇ ਵਾਲਾ, ਥਾਣਾ ਬਾਘਾ ਪੁਰਾਣਾ ਦਾ ਰਹਿਣ ਵਾਲਾ। ਇਹ ਤਿੰਨਾਂ ਪਾਸੋਂ 30 ਕਿਲੋ ਭੁੱਕੀ ਬਰਾਮਦ ਹੋਣ ਤੇ ਮੁਕੱਦਮਾ ਨੰਬਰ 152 23/4/24 ਅਸੀਂ ਦਰਜ ਰਜਿਸਟਰ ਕੀਤਾ ਤੇ ਹੁਣ ਇਹਨਾਂ ਨੂੰ ਅੱਜ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਹੁਣ ਇਹਨਾਂ ਤੋਂ ਅੱਗੇ ਕਿੱਥੋਂ ਲਿਆਉਂਦੇ ਆ, ਕਿਹਨੂੰ ਦਿੰਦੇ ਸੀ, ਇਹ ਸਾਰੀ ਪੁੱਛਗਿੱਛ ਇਹਨਾਂ ਤੋਂ ਕਰਾਂਗੇ।
ਇਹਦੇ ਵਿੱਚ ਦੋ ਹੀ ਹੈ ਦੋਸ਼ੀ ਜਾਂ ਹੋਰ ਵੀ?
ਇਸ ਮਾਮਲੇ ਵਿੱਚ ਗੱਡੀ ਦਾ ਡਰਾਈਵਰ ਵੀ, ਜਿਹੜਾ ਗੱਡੀ ਦਾ ਮਾਲਕ ਆ, ਉਹਦਾ ਵੀ ਸਾਹਮਣੇ ਆ ਰਿਹਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇ।
ਤੇ ਦੋਸ਼ੀ ਜਿਹੜੇ ਗ੍ਰਿਫਤਾਰ ਕਿੰਨੇ ਕੀਤੇ ਗਏ ਹੈ ਜੀ ਹੁਣ ਤੱਕ?
ਹੁਣ ਤੱਕ ਦੋ ਦੋਸ਼ੀ ਇਹਦੇ ਗ੍ਰਿਫਤਾਰ ਹੋ ਚੁੱਕੇ ਨੇ।